Bj farms ਡੇਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਪੁਦੇਨੇ ਦੀ ਕਟਾਈ ਦੀ ਪ੍ਰਕਿਰਿਆ ਵਿਖਾਵਾਂਗੇ, ਜਿਸ ਵਿੱਚ ਸਵਾਥਰ ਅਤੇ ਨਿਊ ਹੌਲੈਂਡ F P ਦੋ ਸੌ ਤੀਹ ਚੌਪਰ ਦੀ ਵਰਤੋਂ ਕੀਤੀ ਜਾਂਦੀ ਹੈ। ਪੁਦੀਨਾ ਇੱਕ ਸੁਗੰਧਿਤ ਜੜੀ ਬੂਟੀ ਹੈ, ਜਿਸ ਦੀ ਵਰਤੋਂ ਤੇਲ, ਚਾਹ ਅਤੇ ਹੋਰ ਉਤਪਾਦਾਂ ਵਿੱਚ ਕੀਤੀ ਜਾਂਦੀ ਹੈ। ਵਧੀਆ ਨਤੀਜਿਆਂ ਲਈ ਸਹੀ ਸਮੇਂ ਤੇ ਕਟਾਈ ਅਤੇ ਸਹੀ ਮਸ਼ੀਨਰੀ ਬਹੁਤ ਜ਼ਰੂਰੀ ਹੁੰਦੀ ਹੈ। ਚਲੋ ਵੇਖੀਏ ਇਹ ਕਿਵੇਂ ਹੁੰਦਾ ਹੈ। ਇੱਥੇ ਹੈ ਸਾਡਾ ਪਹਿਲਾ ਮੁੱਖ ਖਿਡਾਰੀ, ਸਵਾਥਰ। ਇਹ ਮਸ਼ੀਨ ਖਾਸ ਤੌਰ ਤੇ ਪੁਦੀਨੇ ਨੂੰ ਕੱਟਣ ਅਤੇ ਇਸ ਨੂੰ ਲਾਈਨਾਂ ਵਿੱਚ ਰੱਖਣ ਲਈ ਬਣਾਈ ਗਈ ਹੈ। ਸਵਾਥਰ ਦੀ ਵਰਤੋਂ ਨਾਲ ਪੁਦੀਨਾ ਸਹੀ ਉਚਾਈ ਤੇ ਕੱਟਿਆ ਜਾਂਦਾ ਹੈ, ਜੋ ਕਿ ਪੱਤਿਆਂ ਅਤੇ ਤੇਲ ਦੀ ਗੁਣਵੱਤਾ ਨੂੰ ਬਰਕਰਾਰ ਰੱਖਦਾ ਹੈ। ਕੱਟੇ ਪੁਦੀਨੇ ਨੂੰ ਕੁਝ ਦਿਨਾਂ ਲਈ ਖੇਤ ਵਿੱਚ ਸੁੱਕਣ ਲਈ ਛੱਡਿਆ ਜਾਂਦਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਸਵਾਥਰ ਮਸ਼ੀਨ ਸਫਾਈ ਨਾਲ ਪੁਦੀਨੇ ਨੂੰ ਕੱਟ ਰਹੀ ਹੈ। ਪੁਦੀਨੇ ਦੀ ਕਟਾਈ ਦਾ ਸਭ ਤੋਂ ਵਧੀਆ ਸਮਾਂ ਉਸ ਸਮੇਂ ਹੁੰਦਾ ਹੈ ਜਦੋਂ ਪੁਦੀਨਾ ਖਿੜਨ ਲੱਗਦਾ ਹੈ। ਇਸ ਵੇਲੇ ਪੌਦੇ ਵਿੱਚ ਸਭ ਤੋਂ ਵੱਧ ਤੇਲ ਹੁੰਦਾ ਹੈ। ਕੱਟਣ ਤੋਂ ਬਾਅਦ ਸਵਾਥਰ ਪੁਦੀਨੇ ਨੂੰ ਸਹੀ ਤਰੀਕੇ ਨਾਲ ਲਾਈਨਾਂ ਵਿੱਚ ਰੱਖ ਦਿੰਦਾ ਹੈ। ਇਸ ਤਰੀਕੇ ਨਾਲ ਪੁਦੀਨਾ ਸਹੀ ਤਰੀਕੇ ਨਾਲ ਸੁੱਕਦਾ ਹੈ, ਕਿਉਂਕਿ ਹਵਾ ਦਾ ਪ੍ਰਵਾਹ ਸਹੀ ਬਣਿਆ ਰਹਿੰਦਾ ਹੈ। ਹੁਣ ਜਦੋਂ ਪੁਦੀਨਾ ਕੱਟ ਕੇ ਸੁੱਕ ਗਿਆ ਹੈ, ਅਸੀਂ ਵਰਤਦੇ ਹਾਂ ਆਪਣੀ ਦੂਜੀ ਮਹੱਤਵਪੂਰਨ ਮਸ਼ੀਨ, ਨਿਊ ਹੌਲੈਂਡ F P ਦੋ ਸੌ ਤੀਹ ਚੌਪਰ। ਇਹ ਮਸ਼ੀਨ ਸੁੱਕੇ ਪੁਦੀਨੇ ਨੂੰ ਖੇਤ ਤੋਂ ਚੁੱਕ ਕੇ ਇਸ ਨੂੰ ਛੋਟੇ ਟੁਕੜਿਆਂ ਵਿੱਚ ਕੱਟਣ ਲਈ ਬਹੁਤ ਹੀ ਮਹੱਤਵਪੂਰਨ ਹੈ, ਜਿਸ ਨਾਲ ਅਗਲੇ ਪੜਾਅ ਵਿੱਚ ਤੇਲ ਕੱਢਣਾ ਆਸਾਨ ਹੁੰਦਾ ਹੈ। F P ਦੋ ਸੌ ਤੀਹ ਸੁੱਕੇ ਪੁਦੀਨੇ ਨੂੰ ਸਹੀ ਤਰੀਕੇ ਨਾਲ ਚੁੱਕਦਾ ਹੈ ਅਤੇ ਇਸ ਦੇ ਕੱਟਣ ਵਾਲੇ ਮਕੈਨਿਜ਼ਮ ਨਾਲ ਇਸ ਨੂੰ ਛੋਟੇ ਟੁਕੜਿਆਂ ਵਿੱਚ ਕੱਟਦਾ ਹੈ। ਇਹ ਮਸ਼ੀਨ ਪੌਦੇ ਨੂੰ ਨੁਕਸਾਨ ਪਹੁੰਚਣ ਤੋਂ ਬਚਾਉਂਦੀ ਹੈ ਅਤੇ ਕੁਝ ਵੀ ਬਰਬਾਦ ਨਹੀਂ ਹੁੰਦਾ। F P ਦੋ ਸੌ ਤੀਹ ਤੋਂ ਕੱਟਿਆ ਗਿਆ ਪੁਦੀਨਾ ਟ੍ਰੇਲਰ ਵਿੱਚ ਭਰਿਆ ਜਾ ਰਿਹਾ ਹੈ, ਜੋ ਕਿ ਹੁਣ ਤੇਲ ਕੱਢਣ ਲਈ ਤਿਆਰ ਹੈ। ਇਹ ਪ੍ਰਕਿਰਿਆ ਆਸਾਨ ਬਣਾਉਂਦੀ ਹੈ ਅਤੇ ਉੱਚ ਗੁਣਵੱਤਾ ਦੇ ਤੇਲ ਦੀ ਉਤਪਾਦਨ ਯਕੀਨੀ ਬਣਾਉਂਦੀ ਹੈ। ਸਵਾਥਰ ਅਤੇ ਨਿਊ ਹੌਲੈਂਡ F P ਦੋ ਸੌ ਤੀਹ ਦੇ ਮਿਲ ਕੇ ਕੰਮ ਕਰਨ ਨਾਲ ਪੁਦੀਨੇ ਦੀ ਕਟਾਈ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਸਮੇਂ ਬਚਾਉਣ ਵਾਲੀ ਬਣ ਜਾਂਦੀ ਹੈ। ਇਹ ਮਸ਼ੀਨ ਸਾਡੀ ਉਤਪਾਦਕਤਾ ਵਧਾਉਣ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਉਂਦੀਆਂ ਹਨ। ਇਹ ਸੀ ਬੀ ਜੇ ਫਾਰਮਸ ਵਿੱਚ ਸਵਾਥਰ ਅਤੇ F P ਦੋ ਸੌ ਤੀਹ ਦੀ ਵਰਤੋਂ ਕਰਕੇ ਪੁਦੀਨੇ ਦੀ ਕਟਾਈ ਦਾ ਛੋਟਾ ਜਿਹਾ ਜਾਇਜ਼ਾ। ਇਹ ਮਸ਼ੀਨ ਸਾਨੂੰ ਹਰ ਮੌਸਮ ਵਿੱਚ ਉੱਚ ਗੁਣਵੱਤਾ ਵਾਲੀ ਕਟਾਈ ਨੂੰ ਯਕੀਨੀ ਬਣਾਉਣ ਵਿੱਚ ਮਦਦ ਕਰਦੀਆਂ ਹਨ। ਅੱਜ ਸਾਡੇ ਨਾਲ ਜੁੜਨ ਲਈ ਧੰਨਵਾਦ।